USA blue ਦੀ ਟੀਮ ਅਮਰੀਕਨ Kabaddi ਐਸੋਸੀਏਸ਼ਨ ਦੀ ਇਹ ਖੇਡ ਕਲੱਬ ਦੀ ਸਪਾਂਸਰ ਕੀਤੀ ਟੀਮ ਹੈ। ਦੂਸਰੇ ਪਾਸੇ ਇੰਡੀਆ ਦੀ ਟੀਮ ਹੈ। ਇੱਕ ਪਾਸੇ ਖੁਸ਼ਦੀਪ Kabaddi ਦਾ ਪ੍ਰਿੰਸ ਇਸ ਸਾਲ ਬੈਸਟ ਬਣ ਕੇ ਆਇਆ, ਆ ਵੀ ਬੈਸਟ ਆ। ਹਾਕਮ ਵਾਲੀਏ ਜੱਗੂ ਦੀ ਚੋਣ ਇੰਡੀਆ ਵਾਲਿਆਂ ਨੇ ਉਹ ਕਿਸੇ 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 ਗੱਲ ਨੂੰ ਕੀਤੀ ਹੈ।
ਆਹ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ, ਦੁਨੀਆ ਇਸ਼ਾਰੇ ਰੈਂਬੋ ਵੱਲ ਕਰਦੀ ਆ। ਮਿੱਤਰਾਂ ਦੇ ਕੱਪ ਉੱਤੇ ਉਹੀ ਹੋਣੀ ਹੈ ਜਿਹੜੀ ਗੱਲਬਾਤ ਦੀ ਤੂੰ ਗੱਲ ਕਰ। ਇਸ ਤੌਰ ਤੇ ਇਹ ਬੇਨਤੀ ਹੈ ਸਾਰਿਆਂ ਦੇ ਚਰਨਾਂ ਦੇ ਵਿੱਚ। ਅਗਲੀ Kabaddi ਪਾਉਣ ਦੇ ਵਾਸਤੇ ਜੀਵਨ ਆ ਗਿਆ ਮੈਦਾਨ ਦੇ ਅੰਦਰ। ਪਹਿਲਾ ਸੈਮੀਫਾਈਨਲ ਕੈਨੇਡਾ ਈਸਟ ਤੇ ਪਾਕਿਸਤਾਨ ਦੇ ਦਰਮਿਆਨ ਖੇਡਿਆ ਜਾਊਗਾ। ਇਹ ਟੀਮਾਂ ਤਿਆਰੀ ਫੜ ਲੈਣਗੀਆਂ। ਲਓ Kabaddi ਪਈ ਹੋਈ ਮੈਦਾਨ ਦੇ ਵਿੱਚ ਜੀਵਨ ਦੀ। ਕਾਲਾ ਸੰਘਿਆਂ ਵਾਲਾ, ਕਾਲਾ ਸੰਘਿਆਂ ਵਾਲਾ, ਕਾਲਾ ਸੰਘਿਆਂ ਵਾਲਾ ਕਰਦਾ ਕੋਸ਼ਿਸ਼ ਡੱਕ ਲੈਣ ਦੀ, ਹੁੰਦੀ ਹੋਈ ਕਮਾਲ, ਬੱਲੇ ਬੱਲੇ ਹੋਈ ਪਈ ਹੈ। ਪਰਮਜੀਤ ਸੈਗਨਾ ਜੀ ਦਾ, ਦਵਿੰਦਰ ਗਰੇਵਾਲ ਜੀ ਉਹਨਾਂ ਦਾ, ਸਾਰੀਆਂ ਸ਼ਖਸੀਅਤਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਇਹ ਮੇਨ ਸਪਾਂਸਰ ਨੇ। ਖਿਡਾਰੀ ਗਲੈਡੀਏਟਰ ਸੰਦੀਪ ਨੰਗਲ ਅੰਬੀਆਂ ਨੂੰ ਸ਼ਰਧਾਂਜਲੀ ਹੈ, ਸ਼ਰਧਾਂਜਲੀ ਹੈ ਸੁਖਮਨ ਚੋਲੇ ਵਾਲੇ ਨੂੰ, ਸ਼ਰਧਾਂਜਲੀ ਦੁਗਾਲ ਦੇ ਬਿੱਟੂ ਨੂੰ, ਦੁਨੀਆ ਦੇ ਮਹਾਨ Kabaddi ਖਿਡਾਰੀਆਂ ਨੂੰ ਜਿਨ੍ਹਾਂ ਨੇ ਬਹੁਤ ਤਗੜੀ Kabaddi ਖੇਡੀ, ਨਾਮ ਰੌਸ਼ਨ ਕੀਤਾ ਸਾਡੀ ਖੇਡ Kabaddi ਦਾ। ਲਓ ਮੈਦਾਨ ਦੀ ਗੱਲ ਕਰੀਏ, ਆਹ ਹੈ ਧਨੌਲੇ ਵਾਲਾ, ਦੂਸਰੇ ਪਾਸੇ ਕੌਣ? ਹਾਕਮ ਵਾਲੀਆ, ਹਾਕਮ ਵਾਲੀਆ ਜੱਗੂ, ਇਹ PV 31 ਵਾਲਾ ਹੈ। ਜਿਹੜੇ ਜਿਹੜੇ ਜੱਗੂ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਬਣਦੀਆਂ ਨਾ ਮੁੰਡੇ ਦੇ ਵਾਸਤੇ। ਜਦੋਂ ਖੇਡਣ ਆਇਆ ਤੇ ਲਗਭਗ ਸਾਰਾ ਪਿੰਡ ਇਕੱਠਾ ਹੋ ਗਿਆ ਵੀ ਸਾਡੇ ਪਿੰਡ ਦਾ ਮੁੰਡਾ ਬਾਹਰ ਜਾ ਰਿਹਾ Kabaddi ਖੇਡਣ ਦੇ ਵਾਸਤੇ। ਲਓ ਇਧਰਲੇ ਪਾਸੇ ਜੱਗੂ ਲਈ ਵਾਲਾ ਜੱਗਾ ਹੈ ਔਰ ਤਰਸੇਮ ਸਿੰਘ ਭੰਡਾਲ ਦਾ ਪੋਤਾ ਹੈ, ਖੇਡਦਾ ਮੈਦਾਨ ਦੇ ਅੰਦਰ ਹਰਮਨ ਬੁਲਟ ਖੀਰਾਂ ਵਾਲੀ ਆ। ਸੋ ਸਾਰੇ ਪਰਿਵਾਰਾਂ ਨੂੰ, ਸੱਤ ਪੀੜ੍ਹੀਆਂ ਨੂੰ ਮਾਣ ਫਖਰ ਮਹਿਸੂਸ ਹੁੰਦਾ। ਲਓ ਬੱਲੇ ਬੱਲੇ ਹੋਈ ਪਈ, ਇਧਰਲੇ ਪਾਸੇ ਮੁੰਡਾ ਕਰਦਾ ਕਮਾਲ, ਓਵਨ ਦੀ ਪਈ ਹੋਈ Kabaddi. ਦੇਖਦਾ ਵੀ ਕੋਟ ਕਰਾਰਖਾਂ ਵਾਲਾ ਬਾਬੂ ਮਾਨ ਸਿੰਘ ਜੀ ਦੀ ਬੜੀ ਦੇਣ ਰਹੀ ਨਾ ਖੇਡਾਂ ਨੂੰ, ਖੇਡ Kabaddi ਨੂੰ। ਬੱਲੇ ਬੱਲੇ ਹੋਈ ਪਈ ਹੈ। ਆਰ ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ ਹੁਣ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ। ਆ ਦੇਖਦਾ ਵੀ ਬੱਲੇ ਬੱਲੇ, ਬੱਲੇ ਬੱਲੇ, ਬੱਲੇ ਬੱਲੇ, ਆ ਮੇਰੀ ਸੈਂ ਭਰੀ ਬਗਲ ਵੱਜਦੀ ਕੈਂਚੀ, ਮੁੰਡਾ ਕਰਦਾ ਕਮਾਲ, ਕਮਾਲ ਕਰਦਾ ਹੋਇਆ ਮੁੰਡਾ। ਪੁਆਇੰਟ, ਪੁਆਇੰਟ ਹਾਕਮ ਵਾਲੀਆ ਜੱਗੂ। ਉਹ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲਓ ਇੱਧਰ ਖੇਡ Kabaddi, ਜੁਗਰਾਜ ਭੀਮ عمਰਾਂ ਦੇ ਸੰਦੀਪ ਰੁਪਿੰਦਰ ਦੋਦਾ, ਜੀਵਨ ਮਾਣੂਕੇ ਗਿੱਲ ਦਾ ਆ Kabaddi ਦਾ ਅਜੂਬਾ ਹੈ ਉਹਦਾ, ਇਹ ਅਜੂਬਾ ਹੈ ਖੇਡ Kabaddi ਦਾ। ਅਗਲੀ ਰੇਡ ਪਾਉਂਦਾ ਮੈਦਾਨ ਦੇ ਅੰਦਰ, ਹੋਈ ਪਈ ਬੱਲੇ ਬੱਲੇ ਤੇ ਕਾਲਾ ਸੰਘਿਆਂ ਵਾਲਾ ਰੱਖਦਾ ਧੌਣ ਤੇ ਹੱਥ, ਆ ਕਰੂ ਮੁੰਡਾ ਕਮਾਲ, ਪਿਆ ਹੋਇਆ ਲਪੇਟਾ, ਬੱਲੇ ਬੱਲੇ ਹੋਈ ਪਈ, ਭਰ ਕੇ ਬਗਲ ਵੱਜਦੀ ਹੋਈ ਕੈਂਚੀ ਦੇ ਪੁਆਇੰਟ। ਸੰਨੀ ਕਾਲਾ ਸੰਘਿਆਂ ਵਾਲਾ ਨੰਬਰ ਜੋੜਨ ਦੇ ਵਿੱਚ ਕਾਮਯਾਬ ਕਰ ਗਿਆ ਜੋ ਮਹਿੰਦਰ ਮੌੜ ਹੋਣਾ ਕਿਸੇ।
ਖਾਧੀਆਂ ਖੁਰਾਕਾਂ ਦਾ ਅੱਜ ਪਤਾ ਲੱਗਣਾ ਕਿ ਖਾਧੀਆਂ ਖੁਰਾਕਾਂ ਦਾ ਅੱਜ ਪਤਾ ਲੱਗਣਾ। ਔਰ ਜੀਵਨ ਗਿੱਲ ਮਾਣੂਕੇ ਗਿੱਲਾਂ ਵਾਲਾ ਰੇਡ ਪਾਉਣ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਤੇ ਹੁਣ ਕਿਹੜਾ ਖਿਡਾਰੀ ਰੋਕਣ ਦਾ ਯਤਨ ਕਰਦਾ। ਗੱਲ ਸਮੇਂ ਦੀ ਹੋਣੀ ਹੈ, ਗੱਲ ਸਮੇਂ ਦੀ ਹੋਣੀ ਹੈ, ਆਓ ਗੱਲ ਸਮੇਂ ਦੀ ਹੋਣੀ ਹੈ। ਆਓ ਲੱਗੇ ਹੋਏ ਜ਼ੋਰ ਦੇ ਵਿੱਚੋਂ ਦੁੱਗਾਂ ਵਾਲਾ ਕਹਿੰਦੇ ਫੇਰ ਸਿਰਾ ਕਰਾ ਗਿਆ ਹੈ। ਆਓ ਦੁੱਗਾਂ ਵਾਲਾ ਧੂਰਕੋਟੀਏ ਮਨਜੀਤ ਉਹਨਾਂ ਦਾ ਚਹੇਤਾ ਫੇਰ ਸਿਰਾ ਕਰਾਉਣ ਵਾਲੀ ਗੱਲ ਕਰ ਗਿਆ ਹੈ। ਐਨ ਚੋਟੀ ਦਾ ਮੈਚ ਹੈ।